ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਚਿੱਟੇ ਵਾਲੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ। ਚਿੱਟੇ ਦੀ ਤਸਕਰ ਮਹਿਲਾ ਨੂੰ ਜੋ ਹੈ ਪੁਲਿਸ ਨੇ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ ਜੋ ਹੈ ਵੀਹ ਗ੍ਰਾਮ ਜੋ ਹੈ ਚਿੱਟਾ ਵੀ ਬਰਾਮਦ ਕੀਤਾ ਗਿਆ ਮੌਕੇ ਤੋਂ। ਤਾਂ ਪੁਲਿਸ ਦੀ ਵੱਡੀ ਕਾਰਵਾਈ ਜੋ ਹੈ ਦੇਖਣ ਨੂੰ ਮਿਲੀ ਹੈ। ਤਾਂ ਉਸ ਤੋਂ ਬਾਅਦ ਜੋ ਹੈ ਮਹਿਲਾ ਦਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ, ਤਾਂ ਉਸ ਦੇ ਜੋ ਤੇਵਰ ਵੀ ਤੁਹਾਨੂੰ ਸੁਣਾਵਾਂਗੇ ਕਿ ਫੜੇ ਜਾਣ ਤੋਂ ਬਾਅਦ ਵੀ ਮਹਿਲਾ ਦੇ ਤੇਵਰ ਜੋ ਕਿਸ ਤਰੀਕੇ ਦੇ ਨਾਲ ਜੋ ਕਹਿੰਦੀ ਹੈ ਕਿ ਹੋਰ ਵੀ ਜੋ ਪਿੰਡ ਦੇ ਵਿੱਚ ਪੈਂਤੀ ਘਰ ਨਸ਼ਾ ਵੇਚਦੇ ਨੇ, ਮੈਂ ਇਕੱਲੀ ਜੋ ਹੈ ਨਸ਼ਾ ਨਹੀਂ ਵੇਚਦੀ। ਤਾਂ ਉਸ ਦਾ ਬਿਆਨ ਵੀ ਜੋ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ। ਤਾਂ ਅ, ਮਹਿਲਾ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਜੋ ਮੈਂ ਪਹਿਲਾਂ ਸ਼ਰਾਬ ਵੇਚਣ ਦਾ ਕੰਮ ਕਰਦੀ ਸੀ ਤੇ ਹੁਣ ਜੋ ਹੈ ਪਿਛਲੇ ਸੱਤ ਅੱਠ ਮਹੀਨੇ ਤੋਂ ਜੋ ਹੈ ਚਿੱਟਾ ਵੇਚਣ ਦਾ ਕੰਮ ਕਰਦੀ ਹਾਂ। ਤਾਂ ਇਹ ਤਸਵੀਰਾਂ ਨੇ ਉਸ ਮਹਿਲਾ ਦੀਆਂ ਜੋ ਚਿੱਟਾ ਵੇਚਣ ਦਾ ਕੰਮ ਕਰਦੀ ਸੀ। ਤਾਂ ਪੁਲਿਸ ਦੇ ਵੱਲੋਂ ਜੋ ਹੈ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ ਦੱਸਿਆ ਜਾ ਰਿਹਾ ਕਿ ਵੀਹ ਗ੍ਰਾਮ ਜੋ ਹੈ ਚਿੱਟਾ ਮੌਕੇ ਉੱਤੋਂ ਜੋ ਹੈ ਬਰਾਮਦ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪਾਰਟੀ ਨੂੰ ਜੋ ਹੈ ਦੇਖ ਕੇ ਇਸ ਮਹਿਲਾ ਦੇ ਵੱਲੋਂ ਜੋ ਹੈ ਜੋ ਹੱਥ 'ਚ ਫੜਿਆ ਹੁੰਦਾ ਨਸ਼ੇ ਦਾ ਲਿਫਾਫਾ ਉਸ ਨੂੰ ਸਿੱਟ ਕੇ ਜੋ ਹੈ ਅ, ਆਪਣਾ ਆਪ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੋ ਹੈ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਮਹਿਲਾ ਨੂੰ ਜੋ ਹੈ ਫਿਰ ਮੌਕੇ ਉੱਤੋਂ ਹੀ ਤਲਾਸ਼ੀ ਲੈ ਕੇ ਇਸ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਇਸ ਦੇ ਕੋਲੋਂ ਦੱਸਿਆ ਜਾ ਰਿਹਾ ਹੈ ਕਿ ਵੀਹ ਗ੍ਰਾਮ ਜੋ ਹੈ ਅ, ਅ, ਚਿੱਟਾ ਬਰਾਮਦ ਕੀਤਾ ਗਿਆ। ਤਾਂ ਤਸਵੀਰਾਂ ਜਲਾਲਾਬਾਦ ਦੇ ਹਜ਼ਾਰਾ ਰਾਮ ਸਿੰਘ ਵਾਲਾ ਪਿੰਡ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਜੋ ਹੈ ਚਿੱਟੇ ਵੇਚਣ ਚਿੱਟਾ ਵੇਚਣ ਵਾਲੀ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੋ ਮਹਿਲਾ ਦਾ ਬਿਆਨ ਵੀ ਜੋ ਤੁਹਾਨੂੰ ਸੁਣਾਵਾਂਗੇ, ਜਿਸ ਦੇ ਵਿੱਚ ਕਹਿੰਦੀ ਸੁਣਾਈ ਦਿੰਦੀ ਹੈ ਕਿ ਹੋਰ ਵੀ ਪੈਂਤੀ ਘਰ ਨਸ਼ਾ ਵੇਚਦੇ ਨੇ, ਮੈਂ ਜੋ ਇਕੱਲੀ ਨਸ਼ਾ ਨਹੀਂ ਵੇਚਦੀ। ਤਾਂ ਮਹਿਲਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜੋ ਮੇਰਾ ਪਤੀ ਹੈ ਉਹ ਕੋਈ ਕੰਮ ਨਹੀਂ ਕਰਦਾ ਤੇ ਉਸ ਦੇ ਕਰਕੇ ਜੋ ਹੈ ਮੈਨੂੰ ਨਸ਼ਾ ਵੇਚਣਾ ਪੈਂਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਸ਼ਾ ਤਸਕਰ ਜੋ ਮਹਿਲਾ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਜਿਸ ਵੇਲੇ ਜੋ ਪੁਲਿਸ ਸ਼ੱਕੀ ਵਿਅਕਤੀਆਂ ਦੀ ਜੋ ਹੈ ਤਲਾਸ਼ੀ ਕਰ ਰਹੀ ਸੀ, ਤਾਂ ਉਸ ਵੇਲੇ ਇਹ ਮਹਿਲਾ ਜੋ ਹੈ ਇਸ ਮਹਿਲਾ ਵੀ ਲਾਈਨ ਦੇ ਵਿੱਚ ਇਹ ਮਹਿਲਾ ਖੜੀ ਹੁੰਦੀ ਹੈ। ਤਾਂ ਪੁਲਿਸ ਮੁਲਾਜ਼ਮਾਂ ਨੂੰ ਦੇਖ ਕੇ ਜੋ ਹੈ ਇਸ ਮਹਿਲਾ ਦੇ ਵੱਲੋਂ ਹੱਥ 'ਚ ਫੜਿਆ ਹੋਇਆ ਲਿਫਾਫਾ ਸਿੱਟ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਫਿਰ ਜਿਵੇਂ ਹੀ ਇਸ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਇਸ ਦੇ ਕੋਲੋਂ ਜੋ ਹੈ ਅ, ਚਿੱਟਾ ਮਿਲਦਾ ਵੀਹ ਗ੍ਰਾਮ, ਤੇ ਉਸ ਤੋਂ ਬਾਅਦ ਫਿਰ ਇਸ ਦੇ ਗ੍ਰਿਫਤਾਰ ਕਰਕੇ ਇਸ ਤੇ ਜੋ ਹੈ ਕੇਸ ਵੀ ਦਰਜ ਕਰ ਲਿਆ ਜਾਂਦਾ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਤੇ ਪੁਲਿਸ ਮੁਲਾਜ਼ਮਾਂ ਦਾ ਬਿਆਨ ਵੀ ਤੁਹਾਨੂੰ ਸੁਣਾਵਾਂਗੇ। ਤਾਂ ਉਸ ਤੋਂ ਪਹਿਲਾਂ ਜੋ ਮਹਿਲਾ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਮਹਿਲਾ ਕਹਿੰਦੀ ਹੋਈ ਸੁਣਾਈ ਦਿੰਦੀ ਹੈ ਕਿ ਜੋ ਮੈਂ ਅ, ਪਹਿਲਾਂ ਸ਼- ਸ਼ਰਾਬ ਵੇਚਣ ਦਾ ਕੰਮ ਕਰਦੀ ਸੀ ਤੇ ਹੁਣ ਸੱਤ ਅੱਠ ਮਹੀਨਿਆਂ ਤੋਂ ਜੋ ਹੈ ਚਿੱਟਾ ਵੇਚਣ ਦਾ ਕੰਮ ਕਰਦੀ ਹਾਂ, ਕਿਉਂਕਿ ਜੋ ਮੇਰਾ ਪਤੀ ਹੈ ਉਹ ਕੰਮ ਨਹੀਂ ਕਰਦਾ, ਇਸ ਕਰਕੇ ਜੋ ਹੈ ਮੈਨੂੰ ਨਸ਼ਾ ਵੇਚਣਾ ਪੈਂਦਾ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਜੋ ਹੈ ਜਲਾਲਾਪੁਰ ਅ, ਜਲਾਲਾਬਾਦ ਤੋਂ ਅ, ਸਾਂਝੀਆਂ ਕਰ ਰਹੇ ਹਾਂ, ਜੋ ਹੈ ਜਿੱਥੇ ਦੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਤੋਂ ਇਹ ਮਹਿਲਾ ਨੂੰ ਜੋ ਹੈ ਗ੍ਰਿਫਤਾਰੀ ਹੋਈ ਹੈ ਇਸ ਮਹਿਲਾ ਦੀ। ਤਾਂ ਤੁਸੀਂ ਇਸ ਮਹਿਲਾ ਦਾ ਜੋ ਹੈ ਬਿਆਨ ਇੱਕ ਵਾਰ ਉਹ ਵੀ ਸੁਣ ਲਓ।
ਮਾਨਸਰ।
ਕਿਹੜਾ ਸਮਾਨ?
ਚਿੱਟਾ।
ਉੱਚੀ ਬੋਲ।
ਚਿੱਟਾ ਜੀ।
ਵੇਚਦੀ ਆ?
ਹਾਂਜੀ, ਵੇਚਣੀ ਬਿੱਟਾਂ।
ਕਿੰਨੇ ਚਿਰ ਤੋਂ?
ਇਹ ਉਹ ਸੱਤ ਅੱਠ ਮਹੀਨੇ ਚ ਵੇਚਣੀ।
ਅੱਛਾ।
ਅੱਗੇ ਨਹੀਂ, ਪਹਿਲਾਂ ਦਾਰੂ ਵੇਚਦੀ ਸੀ।
ਕਿੰਨੇ ਪਰਚੇ ਤੇਰੇ ਤੇ?
ਪਹਿਲਾ ਪਰਚਾ ਹੈ।
ਦਾਰੂ ਤਾਂ ਨਹੀਂ ਹੈਗਾ ਪਹਿਲਾਂ?
ਹਾਂ, ਦਾਰੂ ਤੇ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ।
ਕਿਉਂ ਵੇਚਦੀ?
ਸਰ, ਬੰਦਾ ਸ਼ਰਾਬੀ ਹੋਣ ਵਾਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ।
ਲੈ ਕੇ ਕਿੱਥੋਂ ਆਉਂਦੀ?
ਕੋਈ ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਤਾਂ।
ਕਿੱਥੋਂ ਲੈ ਕੇ ਆਉਂਦੀ?
ਅਸੀਂ ਇੱਥੇ ਪਿੰਡਾਂ ਵਿੱਚ ਲਵੀਦਾ।
ਹਾਂ? ਕੌਣ ਵੇਚਦੇ ਪਿੰਡਾਂ 'ਚ?
ਵਾਧੂ ਵੇਚਦੇ ਆ।
ਹਾਂ, ਅੱਗੇ ਫਿਰ ਕਿਹਨਾਂ ਨੂੰ ਵੇਚਦੀ?
ਬਸ ਬਿੱਟਾਂ ਦੇ ਸਾਲ ਸਰ ਵੇਚ ਲਏ।
ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ, ਨੌਜਵਾਨ ਇਹਦੇ ਨਾਲ ਮਰੀ ਜਾਂਦੇ ਆ। ਤੁਸੀਂ ਆਪਦੇ ਲਾਲਚ ਕੋਲੋਂ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਉਂਦੇ ਹੋ ਵੀ ਅ, ਬੰਦਾ ਸ਼ਰਾਬੀ ਹੈ, ਤੇ ਤੁਸੀਂ ਲੋਕਾਂ ਦੇ ਜਵਾਕ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ?
ਸਰ, ਕੋਈ ਸਰ, ਗਲਤੀ ਅਗਾ ਨਹੀਂ ਕਰਨੀ।
ਹੈਂ?
ਅਗਾ ਨਹੀਂ ਗਲਤੀ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦੇਰ ਤੋਂ ਤੁਸੀਂ ਇਹ ਧੰਦਾ ਕਰ ਰਹੇ ਹੋ।
ਸਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਨੇ ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ।
ਅੱਛਾ।
ਮੇਰਾ ਕੋਈ ਜ਼ਿਆਦਾ ਕੰਮ ਨਹੀਂ ਖਾਸ ਹੈਗਾ।
ਕੰਮ ਕਰਦਾ ਹੈ, ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰੋ।
ਨਹੀਂ ਸਰ, ਅੱਗੇ ਨਹੀਂ ਕਰ ਕੇ।
ਜੇ ਕੋਈ ਖੂਹ ਚ ਡਿੱਗਦਾ, ਤੁਸੀਂ ਖੂਹ ਚ ਡਿੱਗੋਗੇ?
ਨਹੀਂ।
ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ, ਕੀ ਹਾਲਾਤ ਬਣ ਗਏ ਆ ਪੰਜਾਬ ਦੇ?
ਸਰ,
ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ।
ਨਹੀਂ ਮਰਦੇ ਸਰ, ਹੁਣ ਇਸ ਤੋਂ ਬਾਅਦ ਛੱਤੀ ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜਿਆਂ ਤੇ ਕੰਟਰੋਲ ਕਰ ਲਈ ਹੁਣ।
ਤੁਸੀਂ ਛੱਤੀ ਛੱਤੀ ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ?
ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਹਾਂ।
ਨਹੀਂ ਵੇਚਦੇ।
ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਫ- ਗ੍ਰਿਫਤਾਰ ਕੀਤਾ ਹੈ?
ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ, ਠੀਕ ਹੈ।
ਹੂੰ। ਇਹ ਪਹਿਲਾਂ ਨਹੀਂ ਸੋਚਿਆ ਤੁਸੀਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ? ਜੇ ਕਦੇ ਕਾਬੂ ਆ ਗਏ ਪੁਲਿਸ ਨੇ ਕਿਤੇ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ। ਉਦੋਂ ਨਹੀਂ ਸੋਚਿਆ ਤੁਸੀਂ?
ਸਰਪੰਚ ਕਹਿੰਦਾ
ਨਹੀਂ, ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਪੁਲਿਸ ਨੇ ਤੁਹਾਨੂੰ ਫੜਿਆ, ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ?
ਸਰ ਅੱਗੇ।
ਸਾਰੀ ਦੁਨੀਆ ਤੋਂ।